ਟਾਈਮ ਗੁਰਦੁਆਰਾ ਸਾਹਿਬ ਇੱਥੇ ਤਖਤ ਸੁਸ਼ੋਭਿਤ ਹੈ। ਇਹ ਸਾਲਸ ਜੋਹਰੀ ਦੀ ਹਵੇਲੀ ਹੋਇਆ ਕਰਦੀ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਇਹ ਜਨਮ ਸਥਾਨ ਹੈ। ਔਰ ਨਾਲ ਦੱਸ ਦਈਏ ਕਿ ਗੁਰੂ ਤੇਗ ਬਹਾਦਰ ਜੀ ਇੱਥੇ ਆਏ ਸਨ ਅਤੇ ਗੁਰੂ ਤੇਗ ਬਹਾਦਰ ਜੀ ਆਪਣੇ ਪਰਿਵਾਰ ਨੂੰ ਇੱਥੇ ਛੱਡ ਕੇ ਅੱਗੇ ਦੀ ਵੱਲ ਚਾਲੇ ਪਾ ਦਿੱਤੇ ਸਨ ਤੇ ਚਾਰ ਸਾਲਾਂ ਬਾਅਦ ਗੁਰੂ ਤੇਗ ਬਹਾਦਰ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦਾ ਮਿਲਾਪ ਹੁੰਦਾ ਹੈ ਗੁਰਦੁਆਰਾ ਗੁਰੂ ਕੇ ਬਾਗ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਇਤਿਹਾਸ ਸਾਂਝਾ ਕਰਾਂਗੇ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਬਿਹਾਰ ਤੋਂ। ਇਸ ਗੁਰਦੁਆਰਾ ਸਾਹਿਬ ਜੀ ਦੇ ਅੰਦਰ, ਇਸ ਮਹਾਨ ਤਖਤ ਦੇ ਅੰਦਰ ਕੀ ਕੀ ਸੁਸ਼ੋਭਿਤ ਹੈ, ਅੱਜ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਰਾ ਇਤਿਹਾਸ ਸਾਂਝਾ ਕਰਾਂਗੇ। ਦੱਸ ਦਈਏ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਥੇ ਜਦ ਆਏ ਸਨ ਤਾਂ ਇਹ ਉਹਨਾਂ ਦੇ ਆਉਣ ਤੋਂ ਪਹਿਲਾਂ ਦੀ ਜੋ ਹਵੇਲੀ ਸੀ, ਉਹ ਇੱਕ ਸਾਲਸ ਜੋਹਰੀ ਦੀ ਹਵੇਲੀ ਸੀ। ਦੱਸ ਦਈਏ ਕਿ ਜਦ ਗੁਰੂ ਤੇਗ ਬਹਾਦਰ ਜੀ ਇੱਥੇ ਅਸਥਾਨ ਤੇ ਆਏ ਸਨ, ਤਦ ਉਹਨਾਂ ਦੇ ਨਾਲ ਮਾਤਾ ਗੁਜਰ ਕੌਰ ਅਤੇ ਹੋਰ ਕਈ ਅਨੇਕਾਂ ਸਿੰਘ ਸਨ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਪਰਿਵਾਰ ਨੂੰ ਇੱਥੇ ਛੱਡ ਕੇ ਅੱਗੇ ਸਿੱਖੀ ਪ੍ਰਚਾਰ ਦੇ ਲਈ ਆਸਾਮ ਦੇ ਵੱਲ ਚਲੇ ਗਏ ਸਨ ਅਤੇ ਬਾਅਦ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੁੰਦਾ ਤੇ ਇਹ ਉਹ ਜਨਮ ਸਥਾਨ ਹੈ ਜਿਸ ਦੇ ਆਪ ਲੋਕ ਦਰਸ਼ਨ ਕਰ ਰਹੇ ਹੋ। ਇੱਥੇ ਅੰਦਰ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਇੱਕ ਚੋਲਾ ਸਾਹਿਬ ਜੋ ਕਿ ਸ਼ੀਸ਼ੇ ਦੇ ਵਿੱਚ ਮੜਿਆ ਹੋਇਆ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਹ ਚੋਲਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਹੈ, ਜੋ ਕਿ ਉਹਨਾਂ ਨੇ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਧਾਰਨ ਕੀਤਾ ਸੀ। ਇਸ ਤੋਂ ਪਹਿਲਾਂ ਦੀ ਗੱਲ ਕਰ ਲਈਏ ਤਾਂ ਗੁਰੂ ਗੋਬਿੰਦ ਸਿੰਘ ਜੀ ਆਸ-ਪਾਸ ਖੇਲਣ ਜਾਇਆ ਕਰਦੇ ਸਨ, ਜਿੱਦਾਂ ਕਿ ਆਪਣੇ ਬੱਚੇ ਆਪਣੇ ਗਲੀ ਮੁਹੱਲੇ ਦੇ ਵਿੱਚ ਖੇਲਣ ਜਾਇਆ ਕਰਦੇ ਸਨ, ਉਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਵੀ ਬਾਲ ਵਿਵਸਥਾ ਦੇ ਵਿੱਚ ਜਦ ਉਹ ਖੇਲਣ ਜਾਇਆ ਕਰਦੇ ਸਨ ਔਰ ਗੰਗਾ ਦੇ ਕਿਨਾਰੇ ਜਦ ਉਹਨਾਂ ਦਾ ਕੜਾ ਡਿੱਗਿਆ ਸੀਗਾ, ਜੋ ਕਿ ਕੰਗਣ ਡਿੱਗਿਆ ਸੀਗਾ, ਤਾਂ ਕੰਗਣ ਘਾਟ ਗੁਰਦੁਆਰਾ ਸਾਹਿਬ ਜੀ ਦਾ ਵੀ ਇਤਿਹਾਸ ਅਸੀਂ ਤੁਹਾਡੇ ਨਾਲ ਸਾਂਝਾ ਕਰ ਚੁੱਕੇ ਹਾਂ। ਔਰ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਹਵੇਲੀ ਜਾਇਆ ਕਰਦੇ ਸਨ, ਰਾਣੀ ਦੇ ਮਹਿਲਾਂ ਦੇ ਵਿੱਚ ਜਾਇਆ ਖੇਲਣ ਜਾਇਆ ਕਰਦੇ ਸਨ, ਜੋ ਕਿ ਗੁਰਦੁਆਰਾ ਸ਼੍ਰੀ ਬਾਲ ਲੀਲਾ ਜੀ, ਉਸ ਦਾ ਵੀ ਇਤਿਹਾਸ ਅਸੀਂ ਤੁਹਾਡੇ ਨਾਲ ਵੀਡੀਓ ਦੇ ਵਿੱਚ ਪਹਿਲਾਂ ਹੀ ਸਾਂਝਾ ਕਰ ਚੁੱਕੇ ਹਾਂ। ਔਰ ਦੱਸ ਦਈਏ ਕਿ ਜਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੀ ਬਚਪਨ ਦਾ ਪਹਿਲੇ ਸੱਤ ਸਾਲ ਇੱਥੇ ਗੁਜ਼ਾਰਨ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇੱਕ ਚਿੱਠੀ ਪੱਤਰ ਦੇ ਦੁਆਰਾ, ਸੁਨੇਹੇ ਦੇ ਦੁਆਰਾ ਇਹ ਪਤਾ ਚੱਲਦਾ ਹੈ ਕਿ ਗੁਰੂ ਗੋਬਿੰਦ ਸਿੰਘ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਹਨਾਂ ਨੂੰ ਪੰਜਾਬ ਬੁਲਾਇਆ। ਤੇ ਜਦ ਉਹ ਆਪਣੇ ਬਚਪਨ ਦੇ ਸੱਤ ਸਾਲ ਗੁਜ਼ਾਰਨ ਤੋਂ ਬਾਅਦ ਪੰਜਾਬ ਦੇ ਵੱਲ ਗੁਰੂ ਗੋਬਿੰਦ ਸਿੰਘ ਜੀ ਚਾਲੇ ਪਾਉਂਦੇ ਹੈ, ਤਦ ਸਾਰਾ ਪਟਨਾ ਉਹਨਾਂ ਦੇ ਦਰਸ਼ਨ ਕਰਨ ਦੇ ਲਈ ਪਹੁੰਚਦਾ। ਤਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਟ ਪਟਨਾ ਨੂੰ ਛੱਡ ਪੰਜਾਬ ਦੇ ਵੱਲ ਰਵਾਨਗੀ ਕਰਦੇ ਆ। ਔਰ ਉਸ ਤੋਂ ਬਾਅਦ ਅਸੀਂ ਤੁਹਾਡੇ ਨਾਲ ਅੱਗੇ ਹਰ ਵੀਡੀਓ ਦੇ ਵਿੱਚ, ਅਲੱਗ-ਅਲੱਗ ਵੀਡੀਓ ਦੇ ਵਿੱਚ, ਜਿੱਦਾਂ ਜਿੱਦਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿਹੜੀ ਜਗ੍ਹਾ ਤੇ ਗਏ, ਉੱਥੇ ਕਿਹੜਾ ਇਤਿਹਾਸਿਕ ਗੁਰਦੁਆਰਾ ਸੁਸ਼ੋਭਿਤ ਅਸੀਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਰਾ ਵਨ ਬਾਈ ਵਨ ਸਾਂਝਾ ਕਰਦੇ ਜਾ ਰਹੇ ਹਾਂ। ਤਾਂ ਇਹ ਸੀਗਾ ਇਤਿਹਾਸ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦਾ। ਅਤੇ ਦੱਸ ਦਈਏ ਕਿ ਇਸ ਦੇ ਨਾਲ ਹੀ ਅੰਦਰ ਇੱਕ ਖੂਹ ਵੀ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਜੋ ਇਸ ਖੂਹ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਮਾਤਾ ਗੁਜਰ ਕੌਰ ਦੀ ਦੱਸਿਆ ਜਾ ਰਿਹਾ, ਜੋ ਕਿ ਅੱਜ ਵੀ ਚੋਲੇ ਲਏ ਜਾਂਦੇ ਨੇ। ਜਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੇ ਰਹਿੰਦੇ ਸਨ, ਇਸ ਹਵੇਲੀ ਦੇ ਵਿੱਚ ਆਪਣਾ ਬਚਪਨ ਗੁਜ਼ਾਰਦੇ ਸਨ, ਤਦ ਇੱਥੋਂ ਦੇ ਪਟਨਾ ਸਾਹਿਬ ਦੇ ਨਿਵਾਸੀ ਇਸ ਖੂਹ ਦੇ ਉੱਤੋਂ ਪਾਣੀ ਭਰਨ ਆਇਆ ਕਰਦੇ ਸਨ। ਤਦ ਗੁਰੂ ਗੋਬਿੰਦ ਸਿੰਘ ਜੀ ਤਦ ਗੁਰੂ ਗੋਬਿੰਦ ਸਿੰਘ ਜੀ ਆਪਣੇ ਗਲੇਲਿਆਂ ਦੇ ਨਾਲ ਉਹ ਜਿਹੜੇ ਆ ਉਹਨਾਂ ਦੇ ਘੜੇ ਭੰਨ ਦਿਆ ਕਰਦੇ ਸਨ ਔਰ ਪਾਣੀ ਖਾਰਾ ਹੋ ਗਿਆ ਸੀ। ਅਤੇ ਪਾਣੀ ਖਾਰਾ ਹੋਣ ਤੋਂ ਬਾਅਦ ਜਿਹੜਾ ਇਹ ਪਾਣੀ ਕਿੱਦਾਂ ਮਿੱਠਾ ਹੋਇਆ ਅਤੇ ਅੱਜ ਵੀ ਲੋਕ ਇਸ ਦੇ ਚੋਲੇ ਛਕ ਕੇ ਜਾਂਦੇ ਨੇ। ਇਹ ਇਤਿਹਾਸ ਅਸੀਂ ਤੁਹਾਡੇ ਨਾਲ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦਾ ਸਾਂਝਾ ਕੀਤਾ। ਵੀਡੀਓ ਚੰਗੀ ਲੱਗੇ ਤਾਂ ਅੱਗੇ ਦੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।